ਰੋਲ ਜੀ। ਹਾਂਜੀ ਭਾਜੀ, ਅੱਜ ਬਲੱਡ ਕੈਂਪ ਲਗਾਇਆ ਗਿਆ, ਕੀ ਕਹਿਣਾ?
ਅੱਜ ਸਾਡੇ ਨੌਜਵਾਨ ਵੀਰਾਂ ਨੇ, ਸਰਦਾਰ ਗੁਰਪ੍ਰੀਤ ਸਿੰਘ ਅਟਵਾਲ ਜੀ, ਸਾਡਾ ਭਰਾ, ਉਹਦੇ ਬੇਟੇ ਦੇ ਬਰਥਡੇ ਤੇ, ਜਨਮ ਦਿਨ ਤੇ ਅੱਜ ਇਹ ਕੈਂਪ ਲਗਾਇਆ ਗਿਆ ਔਰ ਸਾਨੂੰ ਬਹੁਤ ਹੀ ਖੁਸ਼ੀ ਹੈ ਕਿ ਇਹ ਜਿਹੜਾ ਬਰਥਡੇ ਦਾ ਕੈਂਪ ਲੱਗਣਾ ਇੱਕ ਰਿਵਾਜ਼ ਸ਼ੁਰੂ ਹੋ ਰਿਹਾ ਹੈ, ਯੂਥ ਦੇ ਅੰਦਰ ਇੱਕ ਨਵਾਂ ਚਾਅ ਸ਼ੁਰੂ ਹੋ ਰਿਹਾ। ਸੋ ਇਹ ਚੀਜ਼ਾਂ ਨੂੰ ਦੇਖਦੇ ਹੋਏ ਕਿ ਪਰਮਾਤਮਾ ਚਾਹਵੇ ਕਿ ਇਹ ਯੂਥ ਇੱਥੇ ਤੱਕ ਜਾਵੇ ਕਿ ਹਰ ਚੀਜ਼ ਦਾ ਕੈਂਪ ਲਗਾਉਂਦੇ ਸਰਕਾਰ ਦੇ ਅਧੀਨ ਕੋਈ ਬੰਦਾ ਨਾ ਰਵੇ। ਸਾਡਾ ਯੂਥ ਜਿਸ ਦਿਨ ਪੰਜਾਬ ਦਾ ਖੜ੍ਹਾ ਹੋ ਗਿਆ, ਪੂਰੀ ਇੰਡੀਆ 'ਚ ਨੰਬਰ ਇੱਕ 'ਤੇ ਹੋਏਗਾ ਔਰ ਹਰੇਕ ਦੀ ਸਹਾਇਤਾ 'ਚ ਅੱਜ ਵੀ ਹੈ ਸਾਡਾ ਪੰਜਾਬ ਅੱਗੇ, ਪਰ ਕਿਤੇ ਨਾ ਕਿਤੇ ਜਿਹੜਾ ਕਲੰਕ ਚਿੱਟੇ ਦਾ ਸਾਡੇ ਪੰਜਾਬ ਨੂੰ ਲੱਗਿਆ ਹੋਇਆ, ਇਹ ਧੋਤਾ ਜਾਏਗਾ ਜਦੋਂ ਯੂਥ ਨੇ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਸ਼ੁਰੂ ਕਰਤੇ, ਐਨ ਜੀ ਓ ਬਣਾ ਲਈਆਂ, ਤੇ ਇਹ ਬਹੁਤ ਹੀ ਅੱਗੇ ਜਾਏਗਾ, ਮੈਡੀਕਲ ਦੇ ਵਿੱਚ ਵੀ, ਪੜ੍ਹਾਈ ਦੇ ਵਿੱਚ ਵੀ ਔਰ ਕੈਂਪ ਔਰ ਸਹਾਇਤਾ ਦੇ ਵਿੱਚ ਵੀ। ਅੱਜ ਸਿਵਲ ਹੋਸਪਿਟਲਾਂ ਦੇ ਵਿੱਚ ਜਾਂ ਕੋਈ ਪ੍ਰਾਈਵੇਟ ਹੋਸਪਿਟਲਾਂ ਦੇ ਵਿੱਚ ਅਗਰ ਜਾਇਆ ਜਾਵੇ, ਉੱਥੇ ਜਾ ਕੇ ਇੱਕ ਖੂਨ ਦੀ ਬੋਤਲ ਲੈਣੀ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਰਹੀ। ਤਾਂ ਕਰਕੇ ਸਾਡੇ ਯੂਥ ਨੇ ਇਹ ਉਪਰਾਲਾ ਸ਼ੁਰੂ ਕੀਤਾ ਕਿ ਖੂਨਦਾਨ ਕੈਂਪ, ਜਿਹੜਾ ਕਿ ਅਸੀਂ ਲੋੜਵੰਦ ਵੀਰਾਂ ਨੂੰ ਫ੍ਰੀ ਆਫ ਕੋਸਟ ਖੂਨ ਬਲੱਡ ਕੈਂਪ ਦੇ ਵਿੱਚੋਂ ਲੈ ਕੇ ਦੇ ਸਕੀਏ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਾਡੇ ਵੀਰਾਂ ਦਾ ਜਿਨ੍ਹਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ ਔਰ ਚੜ੍ਹਦੀ ਉਮਰੇ, ਚੜ੍ਹਦੇ ਟਾਈਮ ਤੱਕ ਇਹ ਇਸੇ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣ।
ਠੀਕ ਹੈ। ਐਪਲ ਫੜਾਓ। ਰੋਲ ਜੀ, ਇੱਕ ਮਿੰਟ ਭਾਜੀ।
ਅੱਜ
ਭਾਜੀ, ਕੀ ਨਾਮ ਹੈ ਜੀ?
ਮੇਰਾ ਮੰਨੂ ਮੱਕੜ ਹੈ ਜੀ।
ਅੱਛਾ, ਤੇ ਅੱਜ ਇੱਕ ਆਹ ਖੂਨਦਾਨ ਕੈਂਪ ਲਗਾਇਆ ਗਿਆ, ਇਹ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅੱਜ ਰਣਵੀਰ ਅਟਵਾਲ ਜੋ ਕਿ ਆਪਣਾ ਭਤੀਜਾ ਆ, ਗੁਰਪ੍ਰੀਤ ਅਟਵਾਲ ਦਾ ਬੇਟਾ ਆ, ਤੇ ਅੱਜ ਉਸਦੇ ਜਨਮ ਦਿਨ ਦੇ ਖੁਸ਼ੀ ਦੇ ਉਪਲਕਸ਼ ਦੇ ਵਿੱਚ ਅਸੀਂ ਬਲੱਡ ਕੈਂਪ ਲਗਾਇਆ ਸੀਗਾ। ਤੇ ਇਹ ਜਿਹੜਾ ਬਲੱਡ ਕੈਂਪ ਆ ਰਾਹੋਂ ਰੋਡ ਤੇ ਇਹ ਲੱਗਿਆ ਆਪਣਾ ਚਾਰ ਨੰਬਰ ਗਲੀ ਦੇ ਵਿੱਚ, ਤੇ ਆਪਣਾ ਇਹ ਤੋਂ ਵੱਧ ਤੋਂ ਵੱਧ ਹੁੰਗਾਰਾ ਮਿਲ ਰਿਹਾ। ਅੱਜ ਸਾਡੇ ਸਾਰੇ ਸਾਥੀ ਜਿੰਨੇ ਭਰਾ ਵਾ ਵੱਧ ਤੋਂ ਵੱਧ ਪਹੁੰਚ ਰਹੇ ਆ ਤੇ ਹਜੇ ਤੱਕ ਚੱਲੀ ਜਾ ਰਿਹਾ ਵਾ। ਤੇ ਜਿਹੜੀਆਂ ਸਾਡੀਆਂ ਟੀਮਾਂ ਨੇ, ਇਨਸਾਨੀਅਤ ਸੇਵਾ ਸੰਗਠਨ, ਮਿਸ਼ਨ ਸੇਵਾ ਸੁਸਾਇਟੀ, ਇਹ ਸਾਰੀਆਂ ਰਲ ਕੇ ਚਲਾ ਰਹੀਆਂ ਨੇ, ਤੇ ਜਿੰਨੇ ਸਾਡੇ ਭਰਾ ਮਾਨਵਤਾ ਬਲੱਡ ਸੇਵਾ ਸੁਸਾਇਟੀ, ਸਾਰੇ ਰਲ ਕੇ ਚਲਾ ਰਹੇ ਆ।
ਅੱਛਾ, ਕਿੰਨੇ ਕੁ ਚਿਰ ਤੋਂ ਆਹ ਮਤਲਬ ਕਿ ਇਹ ਟਰਸਟ ਚੱਲਦੀ ਪਈ ਹੈ ਜੀ ਤੁਹਾਡੀ?
ਇਹ ਟਰਸਟ ਤਾਂ ਪੁਰਾਣੀਆਂ ਸਾਰੀਆਂ ਚੱਲ ਰਹੀਆਂ ਨੇ। ਇਨਸਾਨੀਅਤ ਸੇਵਾ ਸੰਗਠਨ ਹੈ ਜਿਹੜੀ ਅਸੀਂ ਅੱਜ ਤੋਂ ਇੱਕ ਨਾਮ ਰੱਖ ਕੇ ਦੁਬਾਰਾ ਇੱਕ ਹੋਰ ਸ਼ੁਰੂ ਸੰਗਠਨ ਕਰ ਰਹੇ ਹਾਂ, ਜਿਹਦੇ ਵਿੱਚ ਇਨਸਾਨੀਅਤ ਦੇ ਵਿੱਚ ਇਹ ਹੋਊਗਾ ਕਿ ਹਰ ਤਰ੍ਹਾਂ ਦਾ ਉਪਰਾਲਾ ਹੋਊਗਾ। ਇਹਦੇ ਵਿੱਚ ਨਾ ਕਿ ਆਪਾਂ ਇਕੱਲਾ ਬਲੱਡ ਦਾ ਦੇਵਾਂਗੇ, ਹਰ ਤਰ੍ਹਾਂ ਦੀ ਕੋਈ ਵੀ ਕਿਤੇ ਵੀ ਲੋੜ ਪੈਂਦੀ ਹੈ, ਹਰ ਬੰਦਾ ਆ ਕੇ ਜਿਹੜੀ ਵੀ ਸੇਵਾ ਲਗਾਏਗਾ, ਉੱਥੇ ਅਸੀਂ ਉਹਨਾਂ ਦੇ ਨਾਲ ਖੜਾਂਗੇ। ਜਿੰਨੇ ਆਪਣੇ ਭਰਾ ਵਾ ਸਾਰੇ ਸਹਿਯੋਗ ਦੇ ਰਹੇ ਆ, ਤੇ ਸਾਰਿਆਂ ਦੀ ਇਹ ਸਹਿਮਤੀ ਦੇ ਨਾਲ ਇਨਸਾਨੀਅਤ ਸੇਵਾ ਸੰਗਠਨ ਅੱਜ ਬਣਾਈ ਗਈ ਹੈ।
ਅੱਛਾ, ਇੱਕ ਯੂਥ ਲਈ ਬਹੁਤ ਵੱਡੀ ਇਨਸਪੀਰੇਸ਼ਨ ਹੈ। ਹਾਂ, ਜਿਵੇਂ ਅੱਜ ਬਲੱਡ ਕੈਂਪ ਲਗਾਇਆ ਗਿਆ ਇੱਕ ਜਨਮ ਦਿਨ ਤੇ, ਜਿਹੜੇ ਹੁੱਲੜਬਾਜ਼ੀਆਂ ਕਰਦੇ ਨੇ ਜਨਮ ਦਿਨ ਤੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹ ਹੁੱਲੜਬਾਜ਼ੀਆਂ ਜਿਹੜਾ ਗਲਤ ਕੰਮ ਆ, ਅਸੀਂ ਤਾਂ ਇਹਨੂੰ ਮਤਲਬ ਕਿ ਸਪੋਰਟ ਨਹੀਂ ਕਰਕੇ ਰਾਜੀ। ਅਸੀਂ ਤਾਂ ਇਹ ਕਹਿੰਦੇ ਆ ਵੀ ਜੇ ਵੱਧ ਤੋਂ ਵੱਧ ਜਾਂ ਬਲੱਡ ਦਿਓ, ਜਿਹਦੇ ਨਾਲ ਤਿੰਨ ਜਾਨਾਂ ਬਚਦੀਆਂ ਨੇ, ਤੇ ਕਿਸੇ ਨੂੰ ਐਮਰਜੈਂਸੀ ਹਸਪੀਟਲ ਦੇ ਵਿੱਚ ਜਦੋਂ ਬਲੱਡ ਦੀ ਲੋੜ ਪੈਂਦੀ ਆ, ਉਦੋਂ ਕਿਸੇ ਟਾਈਮ ਕਿਸੇ ਬੰਦੇ ਦੀ ਮੌਤ ਹੋ ਜਾਂਦੀ ਹੈ।
ਤੇ ਅਸੀਂ ਇਹ ਕਹਿੰਦੇ ਆ ਵੀ ਜਿੰਨਾ ਬਲੱਡ ਆ ਹਸਪਤਾਲਾਂ ਦੇ ਵਿੱਚ ਪ੍ਰੋਵਾਈਡ ਕਰਾਇਆ ਜਾਵੇ। ਅੱਜ ਦੀ ਡੇਟ ਦੇ ਵਿੱਚ ਲੋਕਾਂ ਨੂੰ ਬਿਮਾਰੀਆਂ ਕਿਤੋਂ ਨਾ ਕਿਤੋਂ ਲੱਗਦੀਆਂ ਰਹਿੰਦੀਆਂ ਨੇ, ਜੋ ਕਿ ਟਾਈਮ ਉੱਦਾਂ ਦਾ ਚੱਲ ਰਿਹਾ ਵੀ ਜਲਦੀ ਮੌਤਾਂ ਹੋ ਰਹੀਆਂ ਨੇ, ਤੇ ਕਈ ਵਾਰੀ ਐਕਸੀਡੈਂਟ ਕੇਸ ਇੱਦਾਂ ਦਾ ਵੀ ਆ ਜਾਂਦਾ ਜਿੱਥੇ ਬਲੱਡ ਦੇ ਕਾਰਨ ਜਾਨ ਵੀ ਬਚ ਜਾਂਦੀ ਹੈ, ਤੇ ਕਿਤੇ ਬਲੱਡ ਪ੍ਰੋਵਾਈਡ ਨਹੀਂ ਹੋ ਪਾਉਂਦਾ, ਉਹਦੇ ਕਰਕੇ ਡੈਥ ਵੀ ਹੋ ਜਾਂਦੀ ਹੈ।
ਜਿਸ ਤਰ੍ਹਾਂ ਕਿ ਕਾਫੀ ਆ ਸਰਕਾਰੀ ਹਸਪਤਾਲਾਂ 'ਚ ਦੇਖੀਏ, ਵੱਡੇ ਹਸਪਤਾਲਾਂ 'ਚ ਵੀ ਨਾ ਬਲੱਡ ਮਿਲਣਾ ਬੜਾ ਮੁਸ਼ਕਲ ਹੋ ਜਾਂਦਾ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਤੁਹਾਡੇ ਨਾਲ ਕਿੱਦਾਂ ਕੰਟੈਕਟ ਕੀਤਾ ਜਾ ਸਕਦਾ ਜਿਹਨੂੰ ਬਲੱਡ ਦੀ ਲੋੜ ਹੋਵੇ?
ਸਾਡੇ ਪੋਸਟਾਂ, ਸਾਡਾ ਗਰੁੱਪ ਬਣੇ ਹੋਏ ਆ, ਜਿਨ੍ਹਾਂ ਦੇ ਵਿੱਚ ਬਲੱਡ ਦੇ ਵੀ ਗਰੁੱਪ ਆ, ਆਪਣੇ ਰਾਸ਼ਨ ਵਿਤਰਨ ਦੇ ਵੀ ਗਰੁੱਪ ਆ, ਹੋਰ ਜਿੰਨੀ ਮਤਲਬ ਕਿ ਜਿੱਥੇ ਜਿੱਥੇ ਲੋੜ ਪੈਂਦੀ ਆ ਉਹਨਾਂ ਸਾਰੇ ਸਾਡੇ ਗਰੁੱਪ ਬਣੇ ਹੋਏ ਆ। ਨੰਬਰ ਥੱਲੇ ਮੈਂਸ਼ਨ ਹੁੰਦੇ ਆ ਹਰ ਬੰਦੇ ਦਾ, ਤੇ ਅਸੀਂ ਉਹਨਾਂ ਨੰਬਰਾਂ ਦੇ ਥਰੂ ਹੀ ਜਦੋਂ ਸਾਨੂੰ ਕੋਈ ਬਾਹਰਲਾ ਕਾਲ ਕਰਦੇ ਆ ਜਾਂ ਸਾਨੂੰ ਫਗਵਾੜੇ ਤੋਂ, ਜਲੰਧਰ ਤੋਂ, ਕਿਤੇ ਵੀ, ਸਾਡੀਆਂ ਸਾਰੀਆਂ ਟੀਮਾਂ ਬੈਠੀਆਂ ਨੇ, ਸਾਡੇ ਸਾਰੇ ਭਰਾ ਉੱਥੇ ਸਾਥ ਦਿੰਦੇ ਆ, ਅਸੀਂ ਉਹਨਾਂ ਦਾ ਇੱਥੇ ਦਿੰਦੇ ਆ।
ਠੀਕ ਹੈ ਜੀ। ਨਾਮ ਹੈ ਜੀ?
ਮੇਰਾ ਨਾਮ ਗੌਰਵ ਠਾਕੁਰ ਹੈ ਜੀ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਉਪਰਾਲੇ ਨੂੰ?
ਮੈਂ ਜਿਸ ਸਵਾਲ ਨੂੰ ਬਹੁਤ ਵਧੀਆ ਦੇਖਦਾ ਮੈਂ, ਜਿਹੜੇ ਮੁੰਡੇ ਅੱਜ ਕੱਲ੍ਹ ਹੈ, ਤੁਸੀਂ ਦੇਖਦੇ ਹੋ ਜਨਮ ਦਿਨ ਤੇ ਕੇਕ ਕੱਟਦੇ, ਹੁੱਲੜਬਾਜ਼ੀ ਕਰਦੇ, ਉਹਦੇ ਨਾਲ ਸਭ ਤੋਂ ਬੈਸਟ ਬਲੱਡ ਕੈਂਪ ਹੈ। ਇਹਦੇ ਤੋਂ ਅਸੀਂ ਕਈ ਬੰਦੇ ਦਾ ਜਾਨ ਵੀ ਬਚਾ ਸਕਦੇ ਹਾਂ। ਜਿਹੜਾ ਤੁਸੀਂ ਪੁੱਛਿਆ ਵੀਰੇ ਨੂੰ ਕਿ ਅ, ਲੋਕ ਸਾਡੇ ਨਾਲ ਕਿੱਦਾਂ ਸੰਪਰਕ ਕਰਦੇ ਆ, ਸਾਡਾ ਇੱਕ ਟੀਮ ਹੈ, ਟੀਮ ਮਾਨਵਤਾ ਬਲੱਡ ਸੁਸਾਇਟੀ। ਸਾਨੂੰ ਰੋਜ਼ ਫੋਨ ਆਉਂਦਾ ਵਾ, ਅਸੀਂ ਰੋਜ਼ ਉਹਨਾਂ ਨੂੰ ਬਲੱਡ ਪ੍ਰੋਵਾਈਡ ਕਰਕੇ ਦਿੰਦੇ ਆ।
ਅੱਛਾ, ਤੁਸੀਂ ਮੌਕੇ ਤੇ ਪਹੁੰਚ ਜਾਂਦੇ ਹੋ ਜੀ?
ਵੀਰੇ, ਅਸੀਂ ਨਹੀਂ ਪੁੱਛ, ਸਾਡੀ ਟੀਮ ਦੇ ਮੈਂਬਰ ਉੱਥੇ ਕੋਈ ਨਾ ਕੋਈ ਜਾਂਦੇ ਹੀ ਜਾਂਦੇ ਨੇ। ਹਾਂਜੀ ਹਾਂਜੀ।
ਲਾਸਟ ਤੇ ਯੂਥ ਨੂੰ ਕੀ ਕਹਿਣਾ ਚਾਹੋਗੇ?
ਯੂਥ ਨੂੰ ਮੈਂ ਇਹੀ ਕਹਿਣਾ ਚਾਹਾਂਗਾ, ਜਿਹੜੇ ਆਪਾਂ ਜਨਮ ਦਿਨ ਤੇ ਪੈਸੇ ਉਡਾਉਂਦੇ ਆ ਦਾਰੂ ਤੇ, ਬਰਥਡੇ ਪਾਰਟੀ ਤੇ, ਉਹ ਕੁਛ ਨਾ ਕੁਛ ਵਧੀਆ ਕਰੋ। ਜਿਵੇਂ ਕਿਸੇ ਗਰੀਬ ਬੱਚੇ ਦਾ ਹੈਲਪ ਕਰ ਦਿਓ ਜਾਂ ਉਹਨਾਂ ਦਾ ਫੀਸ ਪੇ ਕਰ ਦਿਓ ਜਾਂ ਬਲੱਡ ਕੈਂਪ ਲਾਓ, ਇਹਦਾ ਚੀਜ਼ ਕਰਨਾ ਚਾਹੀਦਾ ਵਾ।
ਭਾਜੀ, ਅੱਜ ਬਹੁਤ ਵ- ਵਧੀਆ ਉਪਰਾਲਾ ਕੀਤਾ ਜਾ ਰਿਹਾ, ਤੁਹਾਡੇ ਬੇਟੇ ਦਾ ਜਨਮ ਦਿਨ ਵੀ ਹੈ, ਤੇ ਕੀ ਕਹਿਣਾ ਚਾਹੋਗੇ?
ਸੋ ਸਾਰਿਆਂ ਦਾ ਧੰਨਵਾਦ ਕਰਦਾ ਜੀ ਜਿਹੜੇ ਇੱਥੇ ਪਹੁੰਚੇ ਆ ਆਪਣੇ ਨਾਲ ਸਾਥ ਦੇਣ ਵਾਸਤੇ। ਸੋ ਅ, ਕਦੀ ਸੋਚਿਆ ਨਹੀਂ ਸੀ ਆਪਾਂ ਇਹ ਕੰਮ ਕਰ ਸਕਦੇ ਹਾਂ। ਸੋ ਜਿੱਦਾਂ ਦਾ ਅੱਜ ਕੀਤਾ ਫਸਟ ਟਾਈਮ, ਬਹੁਤ ਵਧੀਆ ਲੱਗਾ ਔਰ ਆਉਣ ਵਾਲੇ ਟਾਈਮ 'ਚ ਵੀ ਇਸ ਤੋਂ ਵਧੀਆ ਕਰ ਸਕਦੇ ਹਾਂ, ਇੰਨੇ ਕੁ ਜੋਗੇ ਹੋ ਗਏ ਹਾਂ ਜੀ ਅਸੀਂ।
ਕਿੰਨਾ ਕੁ ਵਧੀਆ ਰਿਸਪੌਂਸ ਮਿਲਿਆ ਜੀ?
ਕਿ ਆਪਾਂ ਸੋਚਿਆ ਨਹੀਂ ਸੀ ਜੀ ਜਿਹੜੀ ਚੀਜ਼, ਉਸ ਤੋਂ ਵਧੀਆ ਮਿਲਿਆ ਜੀ ਆਪਾਂ ਨੂੰ ਰਿਸਪੌਂਸ। ਹਾਂਜੀ।
ਫਿਰ ਸਮੇਂ-ਸਮੇਂ ਸਿਰ ਇਦਾਂ ਦੇ ਕੈਂਪ ਜਾਂ ਲੋੜਵੰਦਾਂ ਦੀ ਮਦਦ ਲਈ ਕੁਝ ਨਾ ਕੁਛ ਉਪਰਾਲੇ ਕੀਤੇ ਠੀਕ ਹੈ, ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਲਾਸਟ?
ਜ਼ਰੂਰ ਜੀ। ਜ਼ਰੂਰ ਜੀ, ਜ਼ਰੂਰ ਕਰਾਂਗੇ ਜੀ। ਲੋਕਾਂ ਨੂੰ ਇਹ ਕਹਿੰਦੇ ਸਾਡਾ ਥੋੜਾ ਸਾਥ ਦਿਓ, ਜਿਹੜੇ ਵੀ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਆ। ਸੋ ਜਿਹੜੇ ਜਿਹੜੇ ਵੀ ਆਪਾਂ ਨੂੰ ਦੇਖਦੇ ਆ, ਅੱਗੇ ਪ੍ਰਮੋਟ ਕਰਨ, ਹਾਂ ਵੀ ਆਪਾਂ ਵਧੀਆ ਕੰਮ ਕਰ ਰਹੇ ਹਾਂ। ਸੋ ਥਾਪੀ ਚਾਹੀਦੀ ਸਾਰਿਆਂ ਦੇ ਪਿੱਛੇ, ਹਾਂ ਜੀ, ਅੱਗੇ ਵਧੋ ਸਾਰੇ ਜਣੇ।
ਠੀਕ ਹੈ ਜੀ।
ਪਹਿਲਾਂ ਤਾਂ ਜਿਸ ਸਾਡੇ ਵੀਰ ਦਾ ਬਰਥਡੇ ਹੈ, ਉਹਨੂੰ ਸਾਡੇ ਵੱਲੋਂ ਔਰ ਸਾਡੇ ਸਾਰੇ ਭਰਾਵਾਂ ਵੱਲੋਂ ਬਹੁਤ ਬਹੁਤ ਪਿਆਰ ਭਰੀ ਸ਼ੁਭ ਕਾਮਨਾਵਾਂ। ਪਰਮਾਤਮਾ ਉਹਦੀ ਉਮਰ ਲੰਬੀ ਕਰੇ। ਔਰ ਜਿਹੜਾ ਅੱਜ ਉਹਨੇ ਆਪਣੇ ਬਰਥਡੇ ਤੇ ਇਹ ਬਲੱਡ ਕੈਂਪ ਲਗਾ ਕੇ ਬਹੁਤ ਵੱਡਾ ਉਪਰਾਲਾ ਕੀਤਾ ਹੈ, ਇਹ ਬਹੁਤ ਵੱਡੀ ਦੇਣ ਹੈਗੀ ਸਾਡੇ ਆਉਣ ਵਾਲੇ ਯੂਥ ਲਈ, ਆਉਣ ਵਾਲੇ ਬੱਚਿਆਂ ਲਈ, ਕਿ ਸਾਰਿਆਂ ਨੂੰ ਹੀ ਇਸੇ ਤਰ੍ਹਾਂ ਮਨਾਉਣਾ ਚਾਹੀਦਾ ਹੈ ਕਿ ਜਿਹੜਾ ਸਾਡਾ ਅੱਜ ਬਲੱਡ ਹੈ, ਕਿਸੇ ਲੋੜਵੰਦ ਵਿਅਕਤੀ ਲਈ, ਕਿਸੇ ਲੋੜਵੰਦ ਵਿਅਕਤੀ ਲਈ ਕੰਮ ਆ ਸਕੇ, ਤਾਂ ਕਿ ਉਹਦੀ ਕਿਸੇ ਦੀ ਜਾਨ ਬਚ ਸਕੇ। ਬਹੁਤ ਹੀ ਖੁਸ਼ੀ ਦੀ ਗੱਲ ਹੈ, ਬਹੁਤ ਹੀ ਵਧੀਆ ਅੱਛਾ ਉਪਰਾਲਾ ਕੀਤਾ।
ਨਹੀਂ, ਮੈਂ ਤਾਂ ਜਦੋਂ ਜਦੋਂ ਮੈਨੂੰ ਮੌਕਾ ਮਿਲਦਾ ਹੈਗਾ, ਮੇਰਾ ਡਿਸਟ੍ਰਿਕਟ ਨਵਾਂ ਸ਼ਹਿਰ 'ਚ ਪਿੰਡ ਥੋਪੀਆ ਹੈਗਾ, ਉੱਥੇ ਵੀ ਸਾਡਾ ਬਲੱਡ ਕੈਂਪ ਚੱਲਦਾ ਹੈਗਾ। ਇੱਕ ਮੇਰੇ ਮਿੱਤਰ ਧੂਰੀ ਨੇ ਸੰਦੀਪ ਸਿੰਗਲਾ, ਉਹਦੀ ਯਾਦ ਵਿੱਚ ਬਲੱਡ ਕੈਂਪ ਚੱਲਦਾ ਹੈਗਾ ਅਤੇ ਆਹ ਲੁਧਿਆਣੇ ਵੀ ਆ ਤੀਸਰੀ ਵਾਰ ਮੈਂ ਬਲੱਡ ਕੈਂਪ ਦਾਨ ਕਰ ਰਿਹਾ।
ਕਈ ਲੋਕ ਡਰਦੇ ਆ ਬਲੱਡ ਦੇਣ ਤੋਂ, ਉਹਨਾਂ ਨੂੰ ਕੀ ਸਮਝਾਉਣਾ ਚਾਹੋਗੇ ਯਾਰ ਹੁੰਦਾ?
ਦੇਖੋ ਜੀ, ਮੈਂ ਤਾਂ ਹਰ ਇੱਕ ਇਨਸਾਨ ਨੂੰ, ਭਰਾ ਨੂੰ, ਵੀਰ ਨੂੰ ਕਹਿਣਾ ਚਾਹੁੰਦਾ ਵੀ ਬਲੱਡ ਦੇਣ ਦੇ ਨਾਲ ਤੁਹਾਡੇ ਅੰਦਰ ਤੰਦਰੁਸਤੀ ਆਉਂਦੀ ਹੈ, ਇਹਦੇ 'ਚ ਡਰਨ ਦੀ ਕੋਈ ਗੱਲ ਨਹੀਂ। ਜਿਵੇਂ ਕਹਿੰਦੇ ਵੀ ਪਾਣੀ ਖੜ੍ਹਾ ਗੰਦਾ ਹੋ ਜਾਂਦਾ ਹੈਗਾ, ਜਿਹੜਾ ਬਲੱਡ ਹੈਗਾ ਇਹ ਸਾਡੇ ਖਾਣ ਪੀਣ ਨਾਲ ਸਮੇਂ 'ਤੇ ਸਮੇਂ ਦੇ ਨਾਲ ਵੱਧਦਾ ਰਹਿੰਦਾ ਹੈਗਾ। ਇਹ 'ਚ ਤੁਸੀਂ ਜਿੰਨਾ ਦਿਓਗੇ ਉਨਾ ਆਟੋਮੈਟਿਕਲੀ ਪੂਰਾ ਹੋ ਜਾਂਦਾ, ਇਹਦੇ ਡਰਨ ਦੀ ਕੋਈ ਲੋੜ ਨਹੀਂ ਹੈਗੀ ਬਿਲਕੁਲ।
ਹਾਂਜੀ ਮਨੂ ਭਾਈ, ਇੱਥੇ ਜਨਮ ਦਿਨ ਤੇ ਪਹੁੰਚੇ ਆ ਬਲੱਡ ਕੈਂਪ ਤੇ, ਕੀ ਕਹਿਣਾ ਚਾਹੋਗੇ?
ਪਹਿਲੇ ਤਾਂ ਅਸੀਂ ਮੁਬਾਰਕਾਂ ਦੇਣਾ ਚਾਹੁੰਦੇ ਹਾਂ ਅਟਵਾਲ ਸਾਹਿਬ ਨੂੰ, ਉਹਨਾਂ ਦੇ ਬੇਟੇ ਦਾ ਜਨਮ ਦਿਨ ਹੈ। ਬਹੁਤ ਹੀ ਵਧੀਆ ਇੱਕ ਇਹਨਾਂ ਨੇ ਆਪਣਾ ਬੇਟੇ ਦੇ ਜਨਮ ਦਿਨ 'ਤੇ ਕੈਂਪ ਲਗਵਾਇਆ ਅਤੇ ਮੇਰੇ ਬਹੁਤ ਅੱਛੀ ਸੋਚ ਹੈ ਕਿ ਕਿਸੇ ਜਨਮ ਦਿਨ 'ਤੇ ਨਾ ਕੁਛ ਅਲੱਗ ਕਰਕੇ ਇੱਕ ਵਧੀਆ ਚੀਜ਼ ਨੂੰ ਆਪਾਂ ਰਸ ਕੀਤਾ ਵੀ ਕੈਂਪ ਕਿੱਦਾਂ ਲਗਵਾਈਦਾ। ਬਲੱਡ ਦੀ ਲੋੜ ਹੈ ਹਰ ਇੱਕ ਨੂੰ ਅੱਜ ਕੱਲ੍ਹ ਅਤੇ ਬਲੱਡ ਮੇਰੇ ਖਿਆਲ ਨਾਲ ਹਰੇਕ ਨੂੰ ਬਲੱਡ ਦੇਣਾ ਵੀ ਚਾਹੀਦਾ।
ਕਿਵੇਂ ਦੇਖਦੇ ਹੋ ਜੇ ਨੌਜਵਾਨ ਪੀੜ੍ਹੀ ਨਸ਼ੇ ਵੱਲ ਤੁਰਦੀ ਜਾ ਰਹੀ ਹੈ, ਪਰ ਕੁਝ ਲੋਕ ਇਸ ਪਾਸੇ ਲੱਗੇ ਹੋਏ ਨੇ, ਨਸ਼ੇ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ?
ਸਰ, ਨਸ਼ੇ ਵਾਲਿਆਂ ਨੂੰ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਆਪਣਾ ਨਸ਼ਾ ਛੱਡ ਕੇ ਜੇ ਕੋਈ ਨਸ਼ਾ ਕਰਨਾ, ਇੱਦਾਂ ਦੀ ਐਨ ਜੀ ਓ ਚਲਾਓ ਜਿਹਦੇ ਨਾਲ ਸਮਾਜ ਨੂੰ ਭਲਾ ਹੋ ਸਕੇ, ਹੈ ਨਾ, ਪਰਿਵਾਰ ਨੂੰ ਖੁਸ਼ੀ ਮਿਲੇ। ਪਰ ਜਿਹੜੇ ਅੱਜ ਕੱਲ੍ਹ ਦੇ ਨਸ਼ੇੜੀ ਹੈ, ਮੈਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਨਾ ਚਾਹਾਂਗਾ, ਉਹਨਾਂ 'ਤੇ ਠਿੱਲ ਪਾਓ। ਐਡੀ ਜ਼ਿਆਦਾ ਹੱਥਾਂ ਖੋਹੀ ਹੋ ਚੁੱਕੀ ਹੈ, ਲੁੱਟ ਖੋਹ ਹੋ ਚੁੱਕੀ ਹੈ, ਅੱਜ ਕੱਲ੍ਹ ਦੇਖਦੇ ਨਹੀਂ ਵੀ ਕਦੋਂ ਕਿਸੇ ਦੀ ਗਰਦਨ ਤੋਂ ਅਸੀਂ ਚੈਨ ਖੋਹਣੀ, ਉਹ ਬੰਦਾ ਮਰ ਜੂਗਾ ਜਾਂ ਡਿੱਗ ਜੂਗਾ। ਨਹੀਂ, ਮੈਂ ਤਾਂ ਇੱਕ ਸਲਾਹ ਦੇਣਾ ਚਾਹੁੰਦਾ ਕਿ ਸਰਕਾਰ ਨੂੰ ਜਿਹੜੇ ਲੁੱਟ ਖੋਹ ਚੋਰੀ ਕਰਦੇ ਆ, ਇਹਨਾਂ ਉੱਤੇ ਕੋਈ ਹੋਰ ਧਾਰਾ ਨਾ ਪਾ ਕੇ ਤਿੰਨ ਸੌ ਦੋ ਲਾਣੀ ਚਾਹੀਦੀ, ਸਿੱਧੀ ਤਿੰਨ ਸੌ ਸੱਤ ਲਾਣੀ ਚਾਹੀਦੀ, ਕਿਉਂਕਿ ਇਹ ਸਿੱਧਾ ਮੌਤ ਨੂੰ ਅੰਜਾਮ ਦਿੰਦੇ ਆ, ਨਾ ਕਿ ਕੋਈ ਲੁੱਟ ਖੋਹ ਨਹੀਂ ਕਰਦੇ, ਇਹ ਬੰਦੇ ਨੂੰ ਮਾਰਨ ਤੱਕ ਆਉਂਦੇ ਆ। ਤੇ ਮੇਰੇ ਖਿਆਲ ਨਾਲ ਪ੍ਰਸ਼ਾਸਨ ਨੂੰ ਇਹਦੇ ਉੱਤੇ ਗੌਰ ਸੋਚਣਾ ਚਾਹੀਦਾ। ਤੇ ਮੈਂ ਯੂਥ ਨੂੰ ਇੱਕ ਸਲਾਹ ਦੇਵਾਂਗਾ ਕਿ ਆਪਣੇ ਨਸ਼ਿਆਂ ਨੂੰ ਛੱਡ ਕੇ ਯੂਥ ਨੂੰ ਆਪਣੇ ਆਪਣੀ ਗੇਮ ਨੂੰ ਪ੍ਰਮੋਟ ਕਰੋ, ਆਪਣੇ ਸੂਬੇ ਨੂੰ ਅਸੀਂ ਖੁਸ਼ ਬਣਾ ਸਕੀਏ।
ਕਿਵੇਂ ਦੇ ਕਈ ਲੋਕ ਬਲੱਡ ਦੇਣ ਤੋਂ ਬਹੁਤ ਜ਼ਿਆਦਾ ਡਰਦੇ ਆ, ਉਹਨਾਂ ਨੂੰ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰ ਦੇਖੋ, ਜਿਹੜਾ ਬਲੱਡ ਦੇਣ ਤੋਂ ਡਰਦਾ ਉਹ ਆਪਣੇ ਆਪ ਤੋਂ ਹੀ ਡਰਦਾ, ਕਿਉਂਕਿ ਬਲੱਡ ਇੱਕ ਇੱਦਾਂ ਦੀ ਚੀਜ਼ ਹੈ, ਜੇ ਆਪਾਂ ਹੁਣ ਦਿੱਤਾ ਤੇ ਪੰਜ ਮਿੰਟ ਦੀ ਵੀ ਆਪਾਂ ਨੂੰ ਘਬਰਾਹਟ ਨਹੀਂ ਹੁੰਦੀ। ਵੈਸੇ ਅੱਜ ਕੱਲ੍ਹ ਤੇ ਇਹ ਮਾਈਂਡ 'ਚ ਇੱਕ ਆਪਣੀ ਸੈਟਅਪ ਬੈਠੀ, ਯਾਰ ਬਲੱਡ ਦੇਣ ਨਾਲ ਪਤਾ ਨਹੀਂ ਕੀ ਹੋ ਜਾਊਗਾ। ਅਸੀਂ ਜਿੱਥੇ ਸਾਨੂੰ ਲੋੜ ਪੈਂਦੀ, ਅਸੀਂ ਮੇਰੇ ਖਿਆਲ ਨਾਲ ਪੱਚੀ ਤੀਹ ਵਾਰ ਬਲੱਡ ਦੇ ਚੁੱਕੇ ਹਾਂ। ਕੋਈ ਇੱਦਾਂ ਦੀ ਨਹੀਂ, ਵਧੀਆ ਹੀ ਹੁੰਦਾ ਸਗੋਂ ਕਿ ਬਲੱਡ ਜਿਹੜਾ ਗੰਦਾ ਬਾਹਰ ਨਿਕਲਦਾ ਔਰ ਇੱਕ ਅੱਛਾ ਬਲੱਡ ਬਣਦਾ, ਔਰ ਇੱਕ ਅੱਛੀ ਜਿਹੜੀ ਆਪਣੀ ਅੱਜ ਕੱਲ੍ਹ ਅਟੈਕ ਦੀ ਬਿਮਾਰੀ ਬਹੁਤ ਵਧੀ ਹੋਈ ਹੈ, ਬਲੱਡ ਦੇਣ ਨਾਲ ਉਹ ਤੋਂ ਆਪਾਂ ਨੂੰ ਛੁਟਕਾਰਾ ਮਿਲਦਾ।